ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਇਹ ਨਾਗਫਣੀ ਦੀ ਹੈ। ਔਰ ਦੇਖੋ, ਇਹਨੂੰ ਕਿੰਨੇ ਕੰਡੇ ਲੱਗੇ ਹੋਏ ਆ ਔਰ ਇਹਨਾਂ ਦੇ ਵਿੱਚ ਜਿਹੜਾ ਫਰੂਟ ਹੈ ਉਹ ਖਾਣ ਵਾਲਾ ਔਰ ਇਹਦੇ ਕਿੰਨੇ ਫਾਇਦੇ ਆ, ਉਹ ਮੈਂ ਤੁਹਾਨੂੰ ਦੱਸਾਂਗਾ।
ਵੈਸੇ ਤੇ ਨਾਗਫਣੀ ਜਿਹੜਾ ਏ ਚਮਤਕਾਰੀ ਪੌਦਾ ਹੈ। ਇਹ ਕਾਂਟਿਆਂ ਨਾਲ ਭਰਿਆ ਹੁੰਦਾ ਹੈ। ਕਾਂਟੇ ਇਹਦੇ ਵਿੱਚ ਬਹੁਤ ਹੁੰਦੇ ਹਨ ਤੇ ਇਸ ਨੂੰ ਪੰਜਾਬੀ ਦੇ ਵਿੱਚ ਛਿੱਤਰਥੋਰ ਵੀ ਕਹਿੰਦੇ ਹਨ ਤੇ ਹਿੰਦੀ 'ਚ ਨਾਗਫਣੀ ਕਹਿੰਦੇ ਹਨ। ਬਾਕੀ ਨਾਗਫਣੀ ਜਿਹੜੀ ਆ, ਇਹ ਕਾਂਟੇ ਬਹੁਤ ਹੋਣ ਕਰਕੇ ਇਹਦੇ ਫੁੱਲ ਜਿਹੜੇ ਆ ਬਹੁਤ ਸੁੰਦਰ ਹੁੰਦੇ ਹਨ ਤੇ ਬੰਜਰ ਜ਼ਮੀਨ ਦੇ ਵਿੱਚ ਇਹ ਪੈਦਾ ਹੋ ਜਾਂਦਾ ਹੈ। ਜ਼ਿਆਦਾ ਪਾਣੀ ਦੀ ਵੀ ਲੋੜ ਨਹੀਂ ਹੈ। ਤੇ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਨਾਗਫਣੀ ਦਾ ਜਿਹੜਾ ਫਲ ਹੈ, ਉਹ ਬਹੁਤ ਜ਼ਿਆਦਾ ਸਵਾਦ ਹੁੰਦਾ ਹੈ ਤੇ ਇਸ ਨੂੰ ਖਾਧਾ ਵੀ ਜਾਂਦਾ ਹੈ। ਸਰੀਰ ਦੇ ਦਰਦਾਂ ਲਈ ਇਹਦਾ ਫਲ ਜਿਹੜਾ ਉਹ ਬਹੁਤ ਕੀਮਤੀ ਹੈ, ਕਿਉਂਕਿ ਦਰਦਾਂ ਨੂੰ ਇਹ ਖਤਮ ਕਰਦਾ ਵਾ। ਭਿਆਨਕ ਤੋਂ ਭਿਆਨਕ ਦਰਦ ਵੀ ਇਹ ਠੀਕ ਕਰਦਾ ਹੈ। ਤੇ ਪਹਾੜੀ ਤੇ ਪਥਰੀਲੀ ਜਗ੍ਹਾ ਤੇ ਇਹ ਆਮ ਤੌਰ ਤੇ ਉੱਗ ਪੈਂਦਾ ਹੈ। ਇਹ ਖੂਨ ਸਾਫ਼ ਕਰਦਾ ਹੈ ਤੇ ਇਸ ਨੂੰ ਇਸ ਕਰਕੇ ਵਰਤਿਆ ਜਾਂਦਾ ਹੈ ਕਿ ਕਿੱਲ, ਮੁਹਾਸੇ, ਛਾਈਆਂ ਵਗੈਰਾ ਦਰਦਾਂ, ਇਸ ਨੂੰ ਦੋ ਪੀਸ ਕਰਕੇ ਤੇ ਉਸ ਨੂੰ ਤਵੇ ਤੇ ਗਰਮ ਕਰਕੇ ਜਿਸ ਜਗ੍ਹਾ ਤੇ ਦਰਦ ਹੁੰਦੀ ਹੈ, ਉਹ ਜਗ੍ਹਾ ਤੇ ਲਗਾਇਆ ਜਾਏ ਤਾਂ ਠੀਕ ਹੋ ਜਾਂਦਾ ਹੈ। ਸਾਇਟਿਕਾ ਦੇ ਜਿਹੜੇ ਮਰੀਜ਼ ਨੇ, ਉਹਨਾਂ ਲਈ ਇਹ ਬਹੁਤ ਵਧੀਆ ਚੀਜ਼ ਹੈ। ਇਸ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ, ਵਿਟਾਮਿਨ ਸੀ ਤੇ ਕੈਲਸ਼ੀਅਮ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ। ਸ਼ੂਗਰ ਦੇ ਮਰੀਜ਼ਾਂ ਲਈ ਇਹ ਬਹੁਤ ਵਧੀਆ ਚੀਜ਼ ਹੈ। ਬੀਪੀ ਜਿਨ੍ਹਾਂ ਦਾ ਹਾਈ ਹੁੰਦਾ ਹੈ, ਉਹਨਾਂ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦਾ ਮੋਟਾਪਾ ਜ਼ਿਆਦਾ ਹੈ, ਇਹਦਾ ਸੇਵਨ ਕਰੋ। ਮੋਟਾਪਾ ਜਿਹੜਾ ਇਹ ਘੱਟ ਕਰਨ ਦਾ ਰਾਮਬਾਣ ਇਲਾਜ ਹੈ ਇਹਦੇ ਵਿੱਚ। ਫਲ ਨੂੰ ਰਾਮਫਲੀ, ਅਨਾਰਫਲੀ, ਨਾਗਫਣੀ ਇਹਨਾਂ ਨੂੰ ਕਿਹਾ ਜਾਂਦਾ ਇਸ ਦੇ ਫਲ ਨੂੰ।
ਤੇ ਬਾਕੀ ਜਿਨ੍ਹਾਂ ਦਾ ਕੋਲੈਸਟਰੋਲ ਵਗੈਰਾ ਜ਼ਿਆਦਾ ਹੁੰਦਾ ਵਾ, ਸ਼ੂਗਰ ਬਹੁਤ ਜ਼ਿਆਦਾ ਵਾ, ਜੋੜਾਂ ਦਾ ਦਰਦ ਹੈ, ਨਸਾਂ ਦੀ ਬਲਾਕੇਜ ਹੈ, BP high ਹੁੰਦਾ ਵਾ, ਉਹਨਾਂ ਲਈ ਇਹ ਬਹੁਤ ਜ਼ਬਰਦਸਤ ਰਾਮਬਾਣ ਇਲਾਜ ਹੈ। ਬਾਕੀ ਇਹ ਆਮ ਤੌਰ ਤੇ ਗਰਮ ਹੁੰਦੀ ਹੈ। ਇਹਦਾ ਤੇਲ ਤੇ ਜੂਸ ਰਾਹੀਂ ਇਸ ਨੂੰ ਵਰਤਿਆ ਜਾਂਦਾ ਹੈ। ਇਸ ਵਿੱਚ ਫਾਈਬਰ ਦਾ ਖਜ਼ਾਨਾ ਹੁੰਦਾ ਹੈ। ਸਰੀਰ ਦੇ ਹਰ ਹਿੱਸੇ, ਜਿਵੇਂ ਸੂਜਨ ਬਹੁਤ ਜ਼ਿਆਦਾ ਹੈ, ਇਸਤੇਮਾਲ ਕਰਨ ਨਾਲ ਇਸ ਤੋਂ ਰਾਹਤ ਮਿਲਦੀ ਹੈ। ਇਸ ਦੀ ਵਰਤੋਂ ਕਰਨ ਨਾਲ ਤੁਹਾਨੂੰ ਕਦੀ ਵੀ ਸਰੀਰ ਵਿੱਚ ਸੂਜਨ ਨਹੀਂ ਆਏਗੀ। ਤੇ ਆਮ ਤੌਰ ਤੇ ਇਸ ਦਾ ਤੇਲ ਜਿਹੜਾ ਉਹ ਘਰ ਵਿੱਚ ਰੱਖਣਾ ਚਾਹੀਦਾ ਹੈ। ਪੰਸਾਰੀ ਤੋਂ ਇਸ ਦਾ ਤੇਲ ਜਿਹੜਾ ਉਹ ਮਿਲ ਜਾਂਦਾ ਹੈ। ਇਸ ਦੇ ਤਣੇ ਨੂੰ ਕੱਟ ਕੇ ਜਿਸ ਜਗ੍ਹਾ ਤੇ ਜ਼ਖਮ ਹੈ ਜਾਂ ਸੋਜ ਹੈ, ਗਰਮ ਕਰਕੇ ਲਗਾਉਣ ਨਾਲ ਠੀਕ ਹੋ ਜਾਂਦਾ ਹੈ। ਸਰੀਰ ਦੇ ਹਰ ਜ਼ਖਮ ਇਸ ਦਾ ਪਾਊਡਰ ਵੀ ਲਗਾਉਣ ਨਾਲ ਠੀਕ ਹੋ ਜਾਂਦਾ ਹੈ। ਪੀਲੀਏ ਦੇ ਮਰੀਜ਼ਾਂ ਲਈ ਅਤੇ ਖੂਨ ਨੂੰ ਵਧਾਉਣ ਲਈ ਤੇ ਪਾਚਨ ਕਿਰਿਆ ਠੀਕ ਕਰਨ ਲਈ ਤੇ ਕਬਜ਼ ਨੂੰ ਖਤਮ ਕਰਨ ਲਈ ਇਹ ਬਹੁਤ ਵਧੀਆ ਮੈਡੀਸਨ ਹੈ। ਕੈਂਸਰ ਦੇ ਮਰੀਜ਼ਾਂ ਲਈ ਇਹ ਵਰਦਾਨ ਦਾ ਕੰਮ ਕਰਦਾ ਹੈ ਤੇ ਇਸ ਵਿੱਚ ਵਿਟਾਮਿਨ ਏ ਬਹੁਤ ਜ਼ਿਆਦਾ ਹੁੰਦਾ ਹੈ। ਸਰੀਰ ਤੇ ਦਾਗ ਧੱਬੇ ਜਿਹੜੇ ਨੇ, ਉਸ ਨੂੰ ਵੀ ਇਹ ਠੀਕ ਕਰਦਾ ਹੈ। ਝੁਰੜੀਆਂ ਜਿਨ੍ਹਾਂ ਦੇ ਆਮ ਤੌਰ ਤੇ ਪਈਆਂ ਹੋਈਆਂ ਹਨ, ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਮਈ ਜੂਨ ਵਿੱਚ ਇਸ ਦਾ ਫਲ ਜਿਹੜਾ ਉਹ ਪੱਕ ਜਾਂਦਾ ਹੈ ਤੇ ਇਸ ਨੂੰ ਭਾਰਤੀ ਅੰਜੀਰ ਵੀ ਕਹਿੰਦੇ ਹਨ। ਇਸ ਦਾ ਫਲ ਖਾਣ ਲਈ ਬਹੁਤ ਸਾਵਧਾਨੀ ਦੀ ਲੋੜ ਹੈ। ਦਵਾਈਆਂ ਵਿੱਚ ਇਹ ਵਰਤਿਆ ਜਾਂਦਾ ਹੈ ਤੇ ਸਾਲ ਵਿੱਚ ਦੋ ਵਾਰੀ ਇਹਦਾ ਜਿਹੜਾ ਇਹ ਫਲ ਲੱਗਦਾ ਹੈ। ਸਰਦੀਆਂ ਅਤੇ ਬਰਸਾਤ ਵਿੱਚ ਇਹ ਆਮ ਤੌਰ ਤੇ ਇਹਦਾ ਫਲ ਜਿਹੜਾ ਉਹ ਪੱਕ ਜਾਂਦਾ ਹੈ। ਬਾਕੀ ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ ਇਸ ਨੂੰ ਖੇਤਾਂ ਦੀ ਵਾੜ, ਪਸ਼ੂਆਂ ਤੋਂ ਬਚਾਉਣ ਵਾਸਤੇ ਫਸਲ ਨੂੰ, ਇਹ ਖੇਤਾਂ ਦੀ ਵਾੜ ਵਿੱਚ ਦਾ ਵੀ ਕੰਮ ਕਰਦਾ ਹੈ। ਆਮ ਤੌਰ ਤੇ ਜਿਹੜੇ ਕਿਸਾਨ ਵੀਰ ਨੇ, ਉਹ ਇਸ ਨੂੰ ਖੇਤਾਂ ਦੇ ਆਲੇ ਦੁਆਲੇ ਲਗਾ ਦਿੰਦੇ ਹਨ ਤਾਂ ਫਿਰ ਬਹੁਤ ਤੇਜ਼ੀ ਨਾਲ ਇਹ ਫੈਲਦਾ ਹੈ।
ਤੇ ਬਾਕੀ ਕੁਝ ਸਾਵਧਾਨੀਆਂ ਇਸ ਕਰਕੇ ਵਰਤਣੀਆਂ ਚਾਹੀਦੀਆਂ ਹਨ ਵੀ ਜਦੋਂ ਵੀ ਇਸ ਨੂੰ ਇਸਤੇਮਾਲ ਕਰਨਾ ਹੈ, ਇਹਦੇ ਜਿਹੜੇ ਕਾਂਟੇ ਨੇ, ਪਹਿਲਾਂ ਉਹਨਾਂ ਨੂੰ ਸਾਫ਼ ਕਰਨਾ ਚਾਹੀਦਾ। ਕਾਂਟੇ ਸਾਫ਼ ਕਰਨ ਤੋਂ ਬਾਅਦ, ਇਹਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਇਹਦੇ ਪੀਸ ਕਰਕੇ ਫਿਰ ਹੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ੍ਰੀ ਅਕਾਲ ਜੀ।